ਕੋਈ ਸੰਤ ਬਾਬਾ ਜਰਨੈਲ ਸਿੰਘ ਹੋਣਾਂ ਨੂੰ ਜਾਂ ਭਾਈ ਅਮਰੀਕ ਸਿੰਘ ਹੋਣਾਂ ਨੂੰ, ਬਾਬਾ ਠਾਰਾ ਸਿੰਘ ਹੋਣਾਂ ਨੂੰ ਜਾਂ ਉਹ ਕੁਝ ਗਿਣਵੇਂ ਸਿੰਘਾਂ ਨੂੰ ਖਤਮ ਕਰਨ ਦੇ ਲਈ ਹਮਲਾ ਨਹੀਂ ਸੀ ਕੀਤਾ ਗਿਆ। ਸਿਰਫ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਨ ਦੇ ਲਈ ਵੀ ਹਮਲਾ ਨਹੀਂ ਸੀ ਕੀਤਾ ਗਿਆ। ਜੇ ਗੱਲ ਇਸ ਤਰ੍ਹਾਂ ਹੁੰਦੀ ਤਾਂ ਜਿਹੜੇ ਹੋਰ 70 ਦੇ ਕਰੀਬ ਗੁਰਦੁਆਰੇ ਆ, ਉੱਥੇ ਫੌਜ ਇਸ ਕਦਰ ਚੜ੍ਹਾਈ ਕਰਕੇ ਨਾ ਜਾਂਦੀ, ਆਮ ਯਾਤਰੂਆਂ ਦੇ ਉੱਤੇ ਇਸ ਕਦਰ ਤਸ਼ੱਦਦ ਨਾ ਹੁੰਦਾ, ਆਮ ਯਾਤਰੂਆਂ ਦੀ ਇਸ ਕਦਰ ਕੁੱਟਮਾਰ ਕਰਕੇ, ਜ਼ਲੀਲ ਕਰਕੇ ਬੀਬੀਆਂ ਭੈਣਾਂ ਨੂੰ ਇਸ ਕਦਰ ਜ਼ਲੀਲ ਨਾ ਕੀਤਾ ਜਾਂਦਾ। ਉਹ ਤਾਂ ਕੀਤਾ ਗਿਆ ਕਿ ਜੋ ਸਾਡੀ ਟੇਕ ਹੈ, ਉਹ ਟੇਕ ਤੋੜਨੀ ਹੈ, ਜੋ ਸਿੱਖ ਦੀ ਟੇਕ ਗੁਰੂ ਤੇ ਆ, ਉਹ ਖਤਮ ਕਰਨੀ ਹੈ। ਜਿੱਥੋਂ ਇਹ ਓਟ ਆਸਰਾ ਲੈਂਦੇ ਆ, ਜਿੱਥੋਂ ਇਹ ਮਾਣ ਨਾਲ ਜਿਉਂਦੇ ਆ, ਜਿੱਥੋਂ ਇਹ ਫੇਰ ਐਨੇ ਘੱਲੂਘਾਰਿਆਂ 'ਚੋਂ ਫੇਰ ਉੱਠ ਕੇ ਖੜੇ ਹੋ ਜਾਂਦੇ ਆ, ਉਹ ਖਤਮ ਕਰਨਾ ਤੇ ਇਹਨਾਂ ਦੇ ਮਨ 'ਚ ਰਾਜ ਦਾ, ਤਾਕਤ ਦਾ ਇੱਕ ਡਰ ਪੈਦਾ ਕਰਨਾ ਤੇ ਇਹਨਾਂ ਨੂੰ ਸਦਾ ਲਈ ਨਕਾਰਾ ਕਰਨਾ।